ਆਬਵੀਅਸ ਹੈ, ਜੇ ਤੁਸੀਂ ਇਸ ਲਾਈਨ 'ਚ ਆਉਣਾ, ਪਹਿਲਾਂ ਤੁਹਾਨੂੰ ਲੈਪਟਾਪ ਚਾਹੀਦਾ।
ਆਪਾਂ ਜਾਵਾਸਕ੍ਰਿਪਟ ਤੋਂ ਸਟਾਰਟ ਕਰ ਸਕਦੇ ਹਾਂ।
ਓਕੇ।
ਠੀਕ ਹੈ, JavaScript, H T M L, C S S. YouTube 'ਤੇ ਫ੍ਰੀ ਕੋਰਸ ਵੀ ਪਏ ਨੇ, ਠੀਕ ਹੈ, ਪੇਡ ਕੋਰਸ ਵੀ ਹੈਗੇ ਨੇ।
ਹੂੰ
ਤੁਸੀਂ ਇੱਕਦਮ ਪੈਸੇ ਨਾ ਲਾਓ, ਵੀ ਥੋੜ੍ਹਾ ਵੇਟ ਕਰੋ ਦੋ ਤਿੰਨ ਮਹੀਨੇ, ਤੇ ਤੁਹਾਡੇ ਸਮਝ 'ਚ ਆ ਰਿਹਾ ਤਾਂ ਤੁਸੀਂ ਪੈਸੇ ਲਾਓ, ਕਿਉਂਕਿ ਅੱਜ ਕੱਲ੍ਹ ਲੈਪਟੋਪ ਵੀ ਮਹਿੰਗੇ ਆ।
ਹੂੰ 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 ਜੇ ਕਿਸੇ ਨੇ ਕੋਡਿੰਗ ਸ਼ੁਰੂ ਕਰਨੀ ਹੈ, ਉਹਨੂੰ ਕੀ ਰਿਕਮੈਂਡ ਕਰੋਗੇ ਕਿ ਲੈਟਸ ਸੇ ਮੈਂ ਆ ਮੈਂ ਬਾਰ੍ਹਵੀਂ ਪਾਸ ਆਊਟ ਹਾਂ ਜਾਂ ਮੈਂ ਗ੍ਰੈਜੂਏਸ਼ਨ ਹੈ, ਮੈਂ ਘਰੇ ਕੰਮ ਕਰਦਾ ਜਾਂ ਕੁਛ ਵੀ ਹੈ, ਮੈਂ ਕੋਡਿੰਗ 'ਚ ਆਉਣਾ, ਮੈਂ ਇਸ ਲਾਈਨ 'ਚ ਆਉਣਾ, ਹੈ ਨਾ, ਤੁਹਾਡਾ ਕੀ ਬੇਸਿਕ ਤੁਸੀਂ ਸੁਜੈਸਟ ਕਰੋਗੇ ਕਿ ਬਾਈ ਆਹ ਚਾਰ ਪੰਜ ਚੀਜ਼ਾਂ ਕਰਕੇ ਆਪਾਂ ਜਿਹੜੀ ਹੈਗੀ ਆ ਮਿਹਨਤ ਮਿਹਨਤ ਵਾਲਾ ਬੰਦਾ, ਮੈਂ ਪਹਿਲਾਂ ਕਹਿ ਨਾ, ਇਹ ਨਹੀਂ ਕਿ ਮੈਂ ਇੱਥੇ ਜਾ ਕੇ ਜੀ ਪਹਿਲਾਂ ਅੱਠ ਮਹੀਨੇ ਦਸ ਮਹੀਨੇ ਟ੍ਰੇਨਿੰਗ 'ਤੇ ਲਾਊਂਗਾ।
ਹੂੰ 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 ਹੂੰ
ਤੁਹਾਡੇ ਆਪਦੇ ਐਕਸਪੀਰੀਅੰਸ ਦੇ ਨਾਲ, because I feel ਤੁਸੀਂ ਇਲੈਕਟ੍ਰੋਨਿਕਸ ਵਾਲੇ ਹੋ ਅਤੇ ਤੁਸੀਂ ਸੀ ਐਸ ਸੀ 'ਚ ਆਏ ਹੋ, ਰਾਈਟ? ਇੱਕ ਸੀ ਐਸ ਸੀ ਮਤਲਬ ਕੋਡਿੰਗ 'ਚ ਆਏ ਹੋ, ਤਾਂ ਕੀ ਰੋਡ ਮੈਪ ਦੱਸੋਗੇ ਕਿ ਜਿਹਨੇ ਜੇ ਫੋਲੋ ਕਰਨਾ?
ਮੈਂ ਅੱਜ ਦੇ ਹਿਸਾਬ ਨਾਲ ਦੱਸ ਦੱਸਾਂ ਜੋ ਅੱਜ ਟੈਕਨੋਲੋਜੀ ਚੱਲ ਰਹੀਆਂ ਨੇ, ਹੈ ਨਾ, ਅਤੇ ਸਭ ਤੋਂ ਮਤਲਬ ਮੈਨੂੰ ਜ਼ਿਆਦਾ ਲੱਗਦਾ ਸਭ ਤੋਂ ਵੀ ਜਿਹੜਾ ਸਭ ਤੋਂ ਸੌਖਾ ਲੱਗਦਾ ਮੈਨੂੰ, ਠੀਕ ਹੈ, ਮੌਕੇ 'ਤੇ ਵੀ ਆਪਾਂ ਨੂੰ ਅਗਰ ਕਿਸੇ ਬੰਦੇ ਨੇ, ਅਗਰ ਕੋਈ ਬੀ ਏ ਵਾਲਾ ਬੰਦਾ ਵੀ ਹੈ, ਠੀਕ ਹੈ, ਉਹਨੇ ਸਟਾਰਟ ਕਰਨਾ ਹੈ, ਠੀਕ ਹੈ, ਪਹਿਲੀ ਗੱਲ ਤਾਂ ਉਹ ਐ ਨਾ ਦੇਖ ਕੇ ਸਟਾਰਟ ਕਰੇ ਵੀ ਅੱਜ ਇਹ ਬੰਦਾ ਇੰਨੀ ਸੈਲਰੀ ਲੈ ਰਿਹਾ ਜਾਂ ਘਰੇ ਬੈਠੇ ਕੰਮ ਕਰ ਰਿਹਾ ਨਾ, ਇਹ ਠਾਠ ਬਾਠ ਸਿੱਧਾ ਨਾ ਲੱਗੇ, ਥੋੜ੍ਹਾ ਜਿਹਾ ਦੇਖੇ ਆਪਦਾ, ਮਤਲਬ ਇੱਕ ਮਹੀਨਾ ਔਨਲਾਈਨ ਰਿਸਰਚ ਕਰੇ।
ਸਟੈਪ ਬਾਏ ਸਟੈਪ ਦੱਸੋ। ਹੂੰ ਹੂੰ ਜੀ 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 ਹੂੰ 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 ਹੂੰ
ਅੱਜ ਕੱਲ੍ਹ ਨੈਟ ਸਾਰਾ ਕੋਲ ਸਾਰਾ ਕੋਲ ਚੱਲਦਾ ਹੈ, ਸਾਰੇ YouTube ਚਲਾਉਂਦੇ ਆ, ਫੇਸਬੁੱਕ ਚਲਾਉਂਦੇ ਆ, ਠੀਕ ਹੈ, ਥੋੜ੍ਹੀ ਰਿਸਰਚ ਕਰ ਲੇ, ਪੱਲੇ ਪੈ ਰਿਹਾ ਕਿ ਨਹੀਂ ਪੈ ਰਿਹਾ।
ਹੂੰ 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 ਹੂੰ
ਠੀਕ ਹੈ, ਅਗਰ ਪੱਲੇ ਪੈ ਰਿਹਾ, ਠੀਕ ਹੈ, ਤਾਂ YouTube 'ਤੇ ਫ੍ਰੀ ਕੋਰਸ ਵੀ ਪਏ ਨੇ, ਠੀਕ ਹੈ, ਪੇਡ ਕੋਰਸ ਵੀ ਹੈਗੇ ਨੇ, ਠੀਕ ਹੈ।
ਹੂੰ ਹੂੰ
ਅਗਰ ਕਿਸੇ ਇੰਸਟੀਚਿਊਟ 'ਤੇ ਜਾਣਾ ਹੈ, ਠੀਕ ਹੈ, ਤਾਂ ਇਹੋ ਜਿਹੀ ਜਗ੍ਹਾ 'ਤੇ ਜਾਓ ਜਿੱਥੇ ਇੱਦਾਂ ਦਾ ਹੀ ਮਾਹੌਲ ਹੋਵੇ, ਇੱਦਾਂ ਦੇ ਬੰਦੇ ਹੋਣੇ, ਕੰਪਨੀਆਂ ਹੋਵੇ, ਚੰਡੀਗੜ੍ਹ ਆ ਕੇ ਕਰੇ ਟ੍ਰੇਨਿੰਗ ਜਾਂ ਕਰਨੀ ਹੋਵੇ ਤਾਂ, ਠੀਕ ਹੈ।
ਹੂੰ ਹੂੰ
ਅਗਰ ਮਤਲਬ ਇੰਨੀ ਕੁ ਜੇ ਵਾਲੋ ਕਰ ਰਹੀ ਹੈ ਤਾਂ, ਅਗਰ ਨਹੀਂ ਕਰ ਰਹੀ ਤਾਂ ਤੁਸੀਂ YouTube ਤੋਂ ਵੀ ਕਰ ਸਕਦੇ ਹੋ ਜਾਂ ਆਪਦੇ ਲੋਕਲ ਸ਼ਹਿਰ 'ਤੇ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ।
ਜੇਬ ਅਲਾਓ ਨਹੀਂ ਕਰਦੀ ਬੰਦੇ ਨੂੰ। ਹੂੰ ਮਤਲਬ ਜੇ ਮੈਂ ਇਹਨੂੰ ਬ੍ਰੇਕ ਡਾਊਨ ਕਰਾਂ ਤਾਂ, ਹੂੰ, ਪਲੀਜ਼ ਕੰਪਲੀਟ ਕਰੋ।
ਅਤੇ ਅਗਰ ਮੰਨ ਲਓ ਸਟਾਰਟ ਕਰਨਾ ਹੋਵੇ ਬੇਸਿਕ, ਅੱਜ ਦੇ ਟਾਈਮ ਹਿਸਾਬ ਨਾਲ ਦੇਖੀਏ, ਸਟਾਰਟ ਕਰਨਾ ਹੋਵੇ ਤਾਂ ਆਪਾਂ ਜਾਵਾਸਕ੍ਰਿਪਟ ਤੋਂ ਸਟਾਰਟ ਕਰ ਸਕਦੇ ਹਾਂ, ਠੀਕ ਹੈ, JavaScript, H T M L, C S S.
ਓਕੇ, ਠੀਕ ਹੈ। ਜੇ ਮੈਂ ਇਹਦਾ ਰੋਡ ਮੈਪ ਬਣਾਵਾਂ ਤਾਂ ਓਬਵੀਅਸ ਹੈ, ਜੇ ਤੁਸੀਂ ਇਸ ਲਾਈਨ 'ਚ ਆਉਣਾ, ਪਹਿਲਾਂ ਤੁਹਾਨੂੰ ਲੈਪਟਾਪ ਚਾਹੀਦਾ। ਤੁਸੀਂ ਸੈਕਿੰਡ ਹੈਂਡ ਵੀ ਲੈ ਸਕਦੇ ਹੋ, ਨਵਾਂ ਲੈਣ ਦੀ ਲੋੜ ਨਹੀਂ ਹੈ, ਰਾਈਟ?
ਹਾਂ, ਮਤਲਬ ਤੁਹਾਨੂੰ ਇਮੀਡੀਏਟ ਤਾਂ ਲੋੜ ਨਹੀਂ ਪਏਗੀ, ਠੀਕ ਹੈ, ਤੁਸੀਂ ਥੋੜ੍ਹਾ ਜਿਹਾ ਮਤਲਬ ਅਗਰ YouTube ਥੋੜ੍ਹਾ ਥੋੜ੍ਹਾ ਬਹੁਤ ਦੇਖ ਲਓ, ਠੀਕ ਹੈ, ਜਾਂ ਤੁਸੀਂ ਇੰਸਟੀਚਿਊਟ ਜਾਣਾ ਤੁਹਾਨੂੰ ਉੱਥੇ ਅਵੇਲੇਬਲ ਹੋ ਜਾਏਗਾ, ਲੈਪਟੋਪ ਦੇ ਦੇਣਗੇ ਸਿਸਟਮ, ਠੀਕ ਹੈ।
ਹੂੰ ਹੂੰ ਹੂੰ
ਤੁਸੀਂ ਇੱਕਦਮ ਪੈਸੇ ਨਾ ਲਾਓ, ਵੀ ਥੋੜ੍ਹਾ ਵੇਟ ਕਰੋ ਦੋ ਤਿੰਨ ਮਹੀਨੇ, ਤੇ ਤੁਹਾਡੇ ਸਮਝ 'ਚ ਆ ਰਿਹਾ ਤਾਂ ਤੁਸੀਂ ਪੈਸੇ ਲਾਓ, ਕਿਉਂਕਿ ਅੱਜ ਕੱਲ੍ਹ ਲੈਪਟੋਪ ਵੀ ਮਹਿੰਗੇ ਆ।
ਹੂੰ ਹੂੰ ਹੂੰ।